ਵੀ ਮੈਂ ਤੁਹਾਨੂੰ ਦਿਖਾਉਣਾ, ਬਾਅਦ ਚ ਸਾਰਾ ਦਿਖਾਵਾਂਗਾ। ਇਹ ਜੀ ਐਂਟਰੀ ਗੇਟ ਗੁਰਦੁਆਰਾ ਸਾਹਿਬ ਭਗਤ ਧੰਨਾ ਜੀ ਸੱਤ। ਲਓ ਜੀ, ਇਹ ਉਹ ਪਵਿੱਤਰ ਖੂਹ ਆ ਜਿੱਥੇ ਪਰਮਾਤਮਾ ਨੇ ਆਪ ਪਾਣੀ ਗੇੜ ਕੇ ਭਗਤ ਧੰਨਾ ਜੀ ਦੇ ਖੇਤਾਂ ਨੂੰ ਪਾਣੀ ਲਾਇਆ ਸੀ ਤੇ ਉਹਨਾਂ ਨੂੰ ਪਿਲਾਇਆ ਸੀ। ਉਹਨਾਂ ਤੋਂ ਜਾਣੀ। ਲੋ ਜੀ, ਇੱਦਾਂ ਲੋਕ ਇੱਥੇ ਮੱਝਾਂ ਮੁੱਝਾਂ ਚਰਾਈ ਜਾਂਦੇ ਆ। ਇੱਦਾਂ ਲੱਗਦਾ ਪਤਾ ਨਹੀਂ ਕਿੱਥੇ ਆ ਗਏ। ਲੋ ਜੀ, ਆਪਣੇ ਪੰਜਾਬ ਦੇ ਲੋਕ ਲੜ ਲੜ ਮਰ ਜਾਂਦੇ ਜ਼ਮੀਨਾਂ ਪਿੱਛੇ। ਇੱਥੇ ਵਿਹਲੀਆਂ ਪਈਆਂ, ਬਿਲਕੁਲ ਖਾਲੀ ਐ, ਸਿਰੇ ਤੋਂ ਸਿਰੇ ਤੱਕ ਕੁਛ ਨਹੀਂ ਪਿਆ, ਘਾਹ ਏ ਘਾਹ ਜਿੱਧਰ ਦੇਖੋ ਤੁਸੀਂ, ਦੂਰ ਦੂਰ ਤੱਕ ਨਿਗਾਹ ਮਾਰੋ, ਕੁਛ ਨਹੀਂ ਹੈ। ਤੇ ਹੁਣ ਰੋਡ ਦਾ ਮੂਹਰੇ ਬਿਲਕੁਲ ਸੁੰਨਮਸਾਨ, ਕੋਈ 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 ਗੱਡੀ ਜਾਂਦੀ ਟਾਮੀ ਟੱਲੀ। ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ ਮੁੜਨਾ ਸ਼ਾਇਦ। ਹਾਂ, ਟਰੈਕਟਰ ਬਹੁਤ ਹੈ ਇੱਧਰ, ਮਹਿੰਦਰਾ 475, 275। ਲੋ ਜੀ, ਲਗਭਗ 3-4 ਕਿਲੋਮੀਟਰ ਰਹਿ ਗਿਆ ਆਪਣਾ Dhunwa kalan। ਬਈ ਇਹੋ ਜਿਹੇ ਰਸਤੇ ਨਾ ਸਾਊਥ ਅਫਰੀਕਾ 'ਚ ਦੇਖਣ ਨੂੰ ਮਿਲਦੇ ਬਸ ਜ਼ਿਆਦਾਤਰ, ਐਦਾਂ ਦੇ ਬੀਆਬਾਨ ਜਿਹਾ। ਕਾਫੀ ਪਿੱਛੇ ਹਟਵਾਂ ਪਿੰਡ ਬਾਈ ਮੇਨ ਰੋਡ ਤੋਂ Dhunwa kalan। ਲੋ ਜੀ, ਇਸ ਟਾਈਮ ਅਸੀਂ ਰਾਜਸਥਾਨ ਦੇ ਪਿੰਡਾਂ 'ਚ ਨੂੰ ਲੰਘ ਰਹੇ ਹਾਂ। ਉਹ ਬੈਠਾ ਬਾਬਾ ਉਧਰ ਬੀੜੀ ਲਾਈ ਜਾਂਦਾ ਇੱਕ। ਗਾਵਾਂ ਗੂਵਾਂ ਇੱਧਰ ਵਾਹਵਾ ਯਾਰ, ਦੇਖ ਕੇ ਬਾਈ ਬਚਾ ਕੇ। ਲੋ ਜੀ, ਗੋਬਰ ਚੱਕਦੀ ਵਿਚਾਰੀ। ਲਿਖਿਆ ਵਾ।
ਇੱਥੇ ਦੀ ਜਾਣਾ।
ਹਿੰਦੀ 'ਚ ਲਿਖਿਆ ਵਾ ਉਰੇ। ਆਹ ਲਿਖਿਆ ਵਾ, ਹਾਂਜੀ ਬਾਈ, ਪੰਜਾਬੀ 'ਚ।
ਉਹ ਹੈ ਸਾਹਮਣੇ।
ਔਰ ਹਾਂ, ਉਹ ਆ ਪਿੱਛੇ ਹਟਵਾਂ ਬਾਬਾ। ਲੋ ਜੀ, ਤੁਸੀਂ ਕਹਿੰਦੇ ਮੱਝ ਨਹੀਂ ਦਿਖੀ, ਮੱਝ ਦੇਖ ਲਓ। ਅਸੀਂ ਪਹਿਲਾਂ ਗੱਲਾਂ ਕਰਦੇ ਵੀ ਮੱਝ ਨਹੀਂ ਮਿਲੀ ਸਾਨੂੰ ਜੱਜਾਂ ਨੂੰ, ਗਾਵਾਂ ਦਿਖਦੀਆਂ ਇੱਧਰ।
ਜਿੰਨੀਆਂ ਮਰਜ਼ੀ ਦੇਖ ਲਓ।
ਹਾਂ, ਸਹੀ ਗੱਲ ਆ। ਜੰਗਲ 'ਚ ਆ ਗਿਆ ਤੈਨੂੰ ਬਾਈ ਥੋੜਾ ਜਿਹਾ। ਬੰਦਾ ਬੰਦਾ ਘੱਟੇ ਦਿਖਦਾ, ਜਾਨਵਰ ਹੀ ਦਿਖਦੇ ਆ।
ਮਾਨਤਾ ਜੀ ਨਹੀਂ ਹੈਗੀ ਇਹਨਾਂ ਦੀ। ਜੇ ਆਪਣੇ ਹੁੰਦਾ ਆਪਣਾ ਵਧੀਆ ਬਣਾ ਕੇ ਰੱਖਿਆ ਹੁੰਦਾ। ਇਹ ਆਪਣੇ ਲੋਕਾਂ ਦੀ ਬਣਾਇਆ ਹੋਇਆ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਇਸ ਟਾਈਮ ਤੁਸੀਂ ਮੇਰੀ ਸਕਰੀਨ ਦੇ ਵਿੱਚ ਦੇਖ ਰਹੇ ਹੋ ਗੁਰੂ ਘਰ, ਇਹ ਹੈ ਗੁਰੂ ਘਰ ਧੰਨਾ ਭਗਤ ਜੀ ਦਾ। ਇੱਥੇ ਧੰਨਾ ਭਗਤ ਜੀ ਨੇ ਖੇਤੀ ਕੀਤੀ ਸੀ ਤੇ ਇੱਥੇ ਹਲ ਚਲਾਇਆ ਸੀ। ਤੇ ਦੱਸਿਆ ਜਾਂਦਾ ਵੀ ਇੱਥੇ ਕੁਝ ਪੰਡਤ ਪਹਿਲਾਂ ਪੂਜਾ ਵਗੈਰਾ ਕਰਦੇ ਸੀ ਉਹਨਾਂ ਟਾਈਮਾਂ ਦੇ ਵਿੱਚ ਤੇ ਮੂਰਤੀ ਪੂਜਾ ਕਰਦੇ ਸੀ। ਉਦੋਂ ਫਿਰ ਧੰਨਾ ਭਗਤ ਜੀ ਥੋੜ੍ਹੇ ਜਿਹੇ ਭੋਲੇ ਸੁਭਾਅ ਦੇ ਹੁੰਦੇ ਸੀ ਤੇ ਉਹਨਾਂ ਨੇ ਵੀ ਕਿਹਾ ਉਹਨਾਂ ਪੰਡਤਾਂ ਨੂੰ ਵੀ ਮੈਨੂੰ ਵੀ ਕੋਈ ਮੂਰਤੀ ਦਿਓ ਵੀ ਮੈਂ ਵੀ ਪੂਜਾ ਕਰਿਆ ਕਰਨੀ ਹੈ। ਫਿਰ ਉਹਨਾਂ ਦੇ ਮਨ 'ਚ ਪਤਾ ਨਹੀਂ ਕੀ ਆਇਆ, ਉਹਨਾਂ ਨੇ ਚੱਕ ਕੇ ਕੋਈ ਛੋਟਾ ਜਿਹਾ ਪੱਥਰ ਉਹਨਾਂ ਨੂੰ ਦੇ ਤਾ ਸੀ ਉਸ ਟਾਈਮ। ਤੇ ਭਗਤ ਧੰਨਾ ਜੀ ਨੇ ਫਿਰ ਉਸ ਪੱਥਰ ਨੂੰ ਇੰਨਾ ਕੁ ਜ਼ਿਆਦਾ ਪੂਜਿਆ ਕਿ ਉਸ ਦੇ ਵਿੱਚੋਂ ਫਿਰ ਪਰਮਾਤਮਾ ਪ੍ਰਗਟ ਹੋਏ ਸੀ। ਜਦੋਂ ਪਰਮਾਤਮਾ ਪ੍ਰਗਟ ਹੋਏ ਤਦ ਭਗਤ ਧੰਨਾ ਜੀ ਨੇ ਉਹਨਾਂ ਨੂੰ ਕਿਹਾ ਵੀ ਇੱਥੇ ਪੰਡਤ ਵੀ ਪੂਜਾ ਕਰਦੇ ਨੇ, ਤੁਸੀਂ ਉਹਨਾਂ ਨੂੰ ਵੀ ਦਰਸ਼ਨ ਦਿਓ। ਪਰਮਾਤਮਾ ਨੇ ਕਿਹਾ ਨਹੀਂ, ਵੀ ਉਹਨਾਂ ਦੀ ਭਗਤੀ ਇਹ ਤੇਰੇ ਮੁਕਾਬਲੇ ਬਹੁਤ ਥੱਲੇ ਆ, ਜਿਹੜੀ ਤੈਂ ਦਿਲ ਨਾਲ ਭਗਤੀ ਕੀਤੀ ਆ, ਉਹ ਉਸ ਦੇ ਸਾਹਮਣੇ ਕੁਛ ਵੀ ਨਹੀਂ ਹੈਗਾ। ਤੇ ਫਿਰ ਇਸੇ ਜਗ੍ਹਾ 'ਤੇ ਇੱਕ ਖੂਹ ਬਣਿਆ ਹੋਇਆ ਏ, ਉਹ ਤੁਹਾਨੂੰ ਦਿਖਾਵਾਂਗੇ। ਉਸ ਫਿਰ ਖੂਹ ਨੂੰ ਗੇੜਿਆ ਪਰਮਾਤਮਾ ਨੇ ਤੇ ਭਗਤ ਧੰਨਾ ਜੀ ਦੇ ਖੇਤਾਂ ਨੂੰ ਪਾਣੀ ਲਾਇਆ ਤੇ ਭਗਤ ਧੰਨਾ ਜੀ ਨੂੰ ਪਾਣੀ ਪਿਲਾਇਆ। ਇੱਦਾਂ ਦਾ ਇਹਦਾ ਇਤਿਹਾਸ ਸੀ। ਹੋ ਸਕਦਾ ਮੈਂ ਕਿਤੇ ਮਾੜਾ ਮੋਟਾ ਗਲਤ ਹੋਵਾਂ, ਜੇ ਗਲਤ ਹੋਇਆ ਤਾਂ ਮਾਫ਼ ਕਰ ਦਿਓ, ਕਿਉਂਕਿ ਇਤਿਹਾਸ ਦੱਸਣ ਲੱਗੇ ਕਈ ਵਾਰ ਊਂ ਉਨੀ ਨਿੱਕੀ ਗੱਲ ਕੋਈ ਰਹਿ ਜੇ ਕਰਦੀ ਹੈ। ਗੁਰਦੁਆਰਾ ਸਾਹਿਬ ਮੇਨ ਰੋਡ ਤੋਂ ਬਹੁਤ ਪਿੱਛੇ ਹਟਵਾਂ, ਕਾਫੀ ਪਿੱਛੇ ਹਟਵਾਂ ਅਸੀਂ ਲੋਕੇਸ਼ਨ ਲਾਈ। ਲੋਕੇਸ਼ਨ ਵੀ ਕਈ ਵਾਰ ਆਪਾਂ ਨੂੰ ਗਲਤ ਦੱਸ ਦਿੰਦੀ ਹੈ, ਪਰ ਨੇੜੇ ਤੇੜੇ ਲੈ ਆਉਂਦੀ ਹੈ ਲੋਕੇਸ਼ਨ ਆਪਾਂ ਨੂੰ। ਫਿਰ ਆਪਾਂ ਕਿਸੇ ਦੀ ਹੈਲਪ ਲੈ ਕੇ ਪੁੱਛ ਕੇ ਆਪਾਂ ਇਸ ਗੁਰੂ ਘਰ ਵਿੱਚ ਪਹੁੰਚ ਸਕਦੇ ਹਾਂ। ਪਹਿਲਾਂ ਇਮਾਰਤ ਦੇ ਦਰਸ਼ਨ ਕਰੋ ਤੁਸੀਂ ਬਾਹਰੋਂ, ਕਿੰਨੀ ਪਿਆਰੀ ਹੈ। ਤੇ ਉੱਧਰਲੀ ਸਾਈਡ ਰਹਿਣ ਵਾਸਤੇ ਬਣੀਆਂ ਹੋਈਆਂ ਥਾਵਾਂ ਨੇ। ਤੇ ਬਾਕੀ ਜੋ ਵੀ ਹੋਇਆ ਇਨਫੋਰਮੇਸ਼ਨ ਮੈਂ ਤੁਹਾਨੂੰ ਦਿੰਦਾ। ਪਹਿਲਾਂ ਆਪਾਂ ਮੱਥਾ ਟੇਕ ਲਈਏ ਇੱਕ ਵਾਰ। ਇਤਿਹਾਸ ਵੀ ਮੈਂ ਤੁਹਾਨੂੰ ਦਿਖਾਉਣਾ, ਬਾਅਦ 'ਚ ਸਾਰਾ ਦਿਖਾਵਾਂਗਾ। ਇਹ ਜੀ ਐਂਟਰੀ ਗੇਟ ਗੁਰਦੁਆਰਾ ਸਾਹਿਬ ਭਗਤ ਧੰਨਾ ਜੀ। ਸਤਿਨਾਮ ਸ਼੍ਰੀ ਵਾਹਿਗੁਰੂ। ਵਾਹਿਗੁਰੂ ਸੱਚਾ ਪਾਤਸ਼ਾਹ। ਤੂੰ ਮੇਰਾ ਰਾਖਾ ਸਭਨੀ ਥਾਈਂ, ਤੂੰ ਮੇਰਾ ਰਾਖਾ ਸਭਨੀ ਥਾਈਂ। ਅੱਛਾ ਜੀ।
ਜ਼ਮੀਨਾਂ ਲੋਕਾਂ ਨੇ ਛੱਡੀ ਨਹੀਂ, ਕਬਜ਼ੇ ਕਰ ਗਏ ਲੋਕ ਸਾਰੇ। ਫਿਰ ਇਹਨਾਂ ਨੂੰ ਬਾਬਿਆਂ ਨੇ ਮਿੰਨਤ ਤਰਲਾ ਕਰ ਕੁਰ ਕੇ, ਕੋਈ ਝਗੜਾ ਕਰਕੇ ਫਿਰ ਜਾ ਕੇ ਇਹ ਮਿਲੀ ਥਾਂ ਆਪਾਂ ਨੂੰ।
ਇਹ 2002 ਚ ਯਾਨੀ ਕਿ ਗੁਰਦੁਆਰਾ ਸਾਹਿਬ ਬਣਿਆ ਹੈ ਜੀ?
2002 ਚ ਗੁਰਦੁਆਰਾ ਬਣਿਆ ਹੈ।
ਠੀਕ ਹੈ ਜੀ।
ਤੇ 600 ਸਾਲਾ ਮਨਾਇਆ ਆਪਾਂ 16 ਚ।
2016 ਚ 600 ਸਾਲਾ, ਠੀਕ ਹੈ ਜੀ।
16 ਚ ਮਨਾਇਆ 600 ਸਾਲਾ, ਬਹੁਤ ਤਗੜਾ।
ਠੀਕ ਹੈ ਬਾਬਾ ਜੀ।
ਉਸ ਤੋਂ ਬਾਅਦ ਫਿਰ
ਜਿਹੜਾ ਬਾਹਰਲੀ ਸਾਈਡ ਉਹ ਸਾਹਮਣੇ ਉਹ ਰਹਿਣ ਵਾਸਤੇ
ਮੰਦਰ ਆ ਜੀ, ਜਿੱਥੇ ਉਹ ਬਾਬੇ ਦੇ ਉਹ ਵੇਂਹਦਾ ਰਹਿੰਦਾ ਸੀ ਨਾ, ਇੱਥੇ ਪਸ਼ੂ ਚਾਰਦਾ ਸੀ ਆਪਣੇ ਆਹ ਖੇਤਾਂ 'ਚ, ਖੇਤ 'ਚ ਬਣਾਇਆ ਵਾ ਗੁਰਦੁਆਰਾ।
ਹਾਂਜੀ, ਹਾਂਜੀ, ਹਾਂਜੀ।
ਬਾਹਰ ਖੂਹ ਆ ਗੇਟ ਦੇ ਨਾਲ ਹੀ।
ਹਾਂਜੀ।
ਇਤਿਹਾਸੀ ਉਹ।
ਹੈਗੀ, ਹੈਗੀ, ਹਾਂਜੀ।
ਉਹ ਉਹਨੂੰ ਵੇਂਹਦਾ ਹੁੰਦਾ ਸੀ ਪੰਡਤ ਨੂੰ ਵੀ ਇਹ ਪੰਡਤ ਕੀ ਕਰਦਾ ਹੈ।
ਅੱਛਾ ਜੀ।
ਉਹ ਪੱਥਰ ਨੂੰ ਪੂਜਦਾ ਹੁੰਦਾ ਸੀ, ਆਂਹਦਾ ਮੇਰਾ ਠਾਕਰ ਹੈ ਤੇ ਮੇਰੇ ਕੰਮ ਕਰਦਾ ਸਾਰੇ ਇਹ।
ਅੱਛਾ ਜੀ।
ਤੇ ਉਹਨੂੰ ਵੇਂਹਦਾ ਸੀ, ਉਹ ਆਂਹਦਾ ਯਾਰ ਇੱਕ ਮੈਨੂੰ ਠਾਕਰ ਦੇ ਦੇ, ਮੈਂ ਇਕੱਲਾ ਆਦਮੀ ਹਾਂ ਤੇ ਮੇਰਾ
ਅੱਛਾ, ਭਗਤ ਧੰਨਾ ਜੀ ਕਹਿੰਦੇ ਉਹਨਾਂ ਨੂੰ?
ਵੀ ਕੰਮ ਕਰਿਆ ਕਰੂ।
ਹਾਂਜੀ।
ਉਹਨੇ ਉਹ ਕੋਈ ਪੱਥਰ ਜਿਹਾ ਹੋਰ ਵਲੇਟ ਕੇ ਉਹਨੂੰ ਦੇ ਤਾ।
ਅੱਛਾ, ਉਹਦੇ ਨਕਲੀ ਜਿਹਾ ਦੇ ਦਿੱਤਾ ਕੋਈ ਇੱਦਾਂ।
ਆਹੋ।
ਅੱਛਾ ਜੀ।
ਤੇ ਗਾਂ ਲੈ ਲਈ ਉਹਦੇ ਤੋਂ।
ਅੱਛਾ ਜੀ।
ਉਹ ਮੰਦਰ ਆ ਉਹ।
ਹਾਂ, ਠੀਕ ਹੈ।
ਹਾਂਜੀ।
ਫਿਰ ਭਗਤ ਧੰਨਾ ਜੀ ਨੇ ਉਹ ਪੱਥਰ ਨੂੰ ਪੂਜਿਆ ਹੈ ਜੀ, ਜਿਹੜਾ ਦਿੱਤਾ ਤਾਂ ਪੰਡਤ ਨੇ ਜੀ।
ਆ ਪੰਡਤ ਨੂੰ ਪੱਥਰ ਦਿੱਤਾ ਨਾ ਉਹਨੂੰ, ਉਹਦੇ 'ਚ ਰੱਬ ਪਾ ਲਿਆ ਉਹਨੇ ਕਿ।
ਹਾਂਜੀ, ਹਾਂਜੀ, ਉਹ ਠੀਕ ਹੈ, ਠੀਕ ਹੈ ਜੀ।
ਰੱਬ ਦੇ ਪੱਥਰ ਤੋਂ ਤਾਂ ਕੀ ਪਾਣਾ, ਉਹਨੇ ਮਨ ਦੀ ਸਰਧਾ ਹੀ।
ਮਨ ਦੀ ਸ਼ਰਧਾ ਹੀ ਇੰਨੀ ਸੀ।
ਕਰਕੇ ਮਾਲਕ ਪ੍ਰਗਟ ਹੋ ਗਏ ਉਹਨੂੰ ਤਾਂ ਜੀ।
ਹਾਂਜੀ, ਹਾਂਜੀ। ਹਾਂਜੀ, ਠੀਕ ਹੈ ਜੀ।
ਉਹਨੇ ਕੀਤਾ ਉਹਨਾਂ ਨੇ, ਹੋਰ ਉਹ ਕਿਹੜਾ ਵੀ।
ਹਾਂਜੀ, ਹਾਂਜੀ, ਇਹ ਤਾਂ ਹੈ ਜੀ।
ਪਿੱਛੋਂ ਅਜੂਬਾ ਬਣਿਆ, ਉਹਦੇ ਬਾਬੇ ਧੰਨੇ ਦੀਆਂ ਫੋਟੋ ਲੱਗੀਆਂ, ਉਹ ਲਾਲ ਜਿਹਾ ਮੰਦਰ।
ਉਹ ਸਾਹਮਣੇ, ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਅੱਛਾ ਜੀ।
ਚਾਬੀ ਲੈ ਲਿਆ ਜੀ ਲੰਗਰ ਚੋਂ, ਜੋ ਚਾਹ ਪੀਓਗੇ।
ਹਾਂਜੀ, ਹਾਂਜੀ।
ਉਹ ਵੇਖ ਆਇਆ ਜੀ।
ਠੀਕ ਹੈ ਜੀ, ਜ਼ਰੂਰ ਜਾਊਂਗਾ।
ਬਚਪਨ ਤੋਂ ਲੈ ਕੇ ਨਾ ਉਹਦੇ ਥੱਲੇ ਜਿੱਥੇ ਗੱਡਾ ਗੁੱਡਾ ਉਹਨੇ ਤੁੰਮੇ ਵੇਚਦਾ ਰਿਹਾ ਉਹ।
ਹਾਂਜੀ, ਹਾਂਜੀ।
ਸਾਧਾਂ ਨੂੰ ਰੋਟੀ ਰਾਟੀ ਖਵਾਈ, ਉਹ ਉਹਦੀ ਹਿਸਟਰੀ ਆ ਉਹਦੇ ਤੇ ਲਿਖੀ।
ਠੀਕ ਹੈ, ਠੀਕ ਹੈ।
ਫੋਟੋ ਲਾਈਆਂ ਉੱਤੇ ਬਣਾਈਆਂ।
ਠੀਕ ਹੈ।
ਬਸ ਹੋਰ ਹੈ ਨਹੀਂ, ਇਹੋ ਚਾਰ ਚੀਜ਼ਾਂ ਇੱਥੇ ਦੇਖਣ ਵਾਲੀਆਂ।
ਅੱਛਾ ਜੀ, ਠੀਕ ਹੈ ਜੀ।
ਉਹ ਮੰਦਰ ਆ ਬਾਹਰ ਆਪਣੀ ਡੇਅਰੀ ਆ, ਡੇਅਰੀ ਤੋਂ ਉਹ ਮੰਦਰ ਬਸ।
ਠੀਕ ਹੈ ਜੀ।
ਆਪਣੇ ਹੋਰ ਵੀ ਸੰਗਤ ਆਉਂਦੀ ਹੈ ਬਾਬਾ ਜੀ ਕੋਈ?
ਨਹੀਂ।
ਅੱਛਾ ਜੀ।
ਲੋਕਲ ਹੈ ਨਹੀਂ?
ਜਿੱਕਣਾ ਭਗਤ ਧੰਨਾ ਜੀ ਦਾ ਮਨਾਈ ਜਾਂਦੀ ਜਦੋਂ ਬਰਸੀ ਵਗੈਰਾ, ਉਦੋਂ ਤੋਂ ਹੁਣ ਸੰਗਤ ਆਉਂਦੀ ਹੋਣੀ ਹੈ ਜੀ?
ਕਿਵੇਂ?
ਜਦੋਂ ਗੁਰਪੁਰਬ ਮਨਾਇਆ ਜਾਂਦਾ ਜੀ।
ਆਹੋ, ਇੱਥੇ ਮਨਾਇਆ ਸੀ ਨਾ ਆਪਾਂ, ਇੱਥੇ ਐਸੇ ਇਲਾਕੇ 'ਚ ਹੀ।
ਅੱਛਾ ਜੀ।
ਹਾਂ।
ਠੀਕ ਹੈ, ਠੀਕ ਹੈ ਜੀ।
ਉਹ ਬਾਹਰ ਉਹ ਹਾਲ ਨਹੀਂ ਵੇਖਿਆ ਵੱਡਾ ਸਾਰਾ?
ਹਾਂਜੀ, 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 ਹਾਂਜੀ।
ਇੱਥੇ ਗੁਰਪੁਰਬ ਬਣਾਇਆ ਸੀ, ਉਹਦੇ ਚਾਰ ਪੰਜ ਲੰਗਰ ਲਾਏ ਸੀ, ਪੰਜਾਂ ਤੇ ਆਹ ਹਜ਼ੂਰ ਸਾਹਿਬ ਵਾਲੇ ਆਏ, ਅੰਮ੍ਰਿਤਸਰ ਵਾਲੇ ਆਏ।
ਅੱਛਾ ਜੀ। ਇਹ ਗੁਰਦੁਆਰਾ ਸਾਹਿਬ ਸ਼੍ਰੋਮਣੀ ਕਮੇਟੀ ਦੇ ਅੰਡਰ ਹੈ ਜੀ ਇਹ?
ਹਾਂਜੀ।
ਇਹ ਸ਼੍ਰੋਮਣੀ ਕਮੇਟੀ ਦੇ ਅੰਡਰ ਹੈ ਗੁਰਦੁਆਰਾ ਸਾਹਿਬ?
ਨਹੀਂ, ਨਹੀਂ, ਨਹੀਂ।
ਅੱਛਾ ਜੀ।
ਇਹ ਬਾਬਾ ਲੱਖਾ ਸਿੰਘ ਉਹ ਤੋਂ ਕੋਟੇ ਵੱਲੋਂ ਆਏ ਹੋ ਕਿ ਕਿਹੜੇ ਪਾਸੇ ਜੀ?
ਅੱਛਾ ਜੀ।
ਕੋਟੇ ਵਾਲਾ ਸਰਹਾਲੀ ਵਾਲੇ ਬਾਬੇ ਦਾ ਲੱਖੇ ਸਿੰਘ ਦਾ ਗੁਰਦੁਆਰਾ ਹੈ।
ਠੀਕ ਹੈ ਜੀ।
ਬਾਬਾ ਸ਼ੇਰ ਸਿੰਘ ਇੱਥੇ ਜਥੇਦਾਰ ਪੱਕਾ, ਜਿਹਨੇ ਇਹ ਥਾਂ ਜਗ੍ਹਾ ਸੰਭਾਲੀ ਹੈ।
ਠੀਕ ਹੈ ਜੀ, ਠੀਕ ਹੈ।
ਜੋ ਪ੍ਰਤੱਖ ਤਾਂ ਉਹਨੇ ਕੀਤਾ ਇੱਥੇ।
ਹਾਂ, ਓਕੇ ਜੀ। ਲਓ ਜੀ, ਇਹ ਗੁਰਦੁਆਰਾ ਸਾਹਿਬ ਭਗਤ ਧੰਨਾ ਜੀ ਦਾ। ਕਹਿੰਦੇ ਭਗਤ ਧੰਨਾ ਜੀ ਦੇ ਇਹ ਖੇਤ ਆ, ਜਿਹਨਾਂ ਖੇਤਾਂ ਦੇ ਵਿੱਚ ਹੁਣ ਗੁਰਦੁਆਰਾ ਸਾਹਿਬ ਬਣਿਆ ਹੋਇਆ ਨਾ। ਪਹਿਲਾਂ ਲੋਕ ਇਹ ਜ਼ਮੀਨ ਛੱਡਦੇ ਨਹੀਂ ਸੀ ਹੈਗੇ। ਫਿਰ ਲੋਕਾਂ ਨੇ 2002 ਦੇ ਵਿੱਚ ਮਾੜੀ ਮੋਟੀ ਕਾਨੂੰਨੀ ਕਾਰਵਾਈ ਕਰਕੇ ਕੁਛ ਐਦਾਂ ਦਾ ਇਹ ਜਗ੍ਹਾ ਆਪਣੇ ਕਬਜ਼ੇ ਦੇ ਵਿੱਚ ਲਈ ਹੈ। ਯਾਨੀ ਕਿ ਕਹਿੰਦੇ ਵੀ 7.5 ਏਕੜ ਜ਼ਮੀਨ ਹੈ ਜਿਹੜੀ, ਉਹ ਭਗਤ ਧੰਨਾ ਜੀ ਦੇ ਨਾਂ ਬੋਲਦੀ ਹੈ ਇਸ ਜਗ੍ਹਾ ਦੇ ਉੱਤੇ। ਤੇ ਸਾਹਮਣੇ ਸਰੋਵਰ ਸਾਹਿਬ ਹੈ, ਤੇ ਸਰੋਵਰ ਦੇ ਵੀ ਤੁਹਾਨੂੰ ਦਰਸ਼ਨ ਕਰਾਉਂਦੇ ਆ। ਗੁਰਦੁਆਰਾ ਸਾਹਿਬ ਜਾਣੀ 2002 ਦੇ ਵਿੱਚ ਬਣਾਇਆ ਬਾਬਾ ਜੀ ਦੇ ਦੱਸਣ ਦੇ ਅਨੁਸਾਰ। ਬਾਕੀ ਇਤਿਹਾਸ ਬਾਹਰ ਲਿਖਿਆ ਹੋਇਆ, ਮੈਂ ਤੁਹਾਨੂੰ ਉਹ ਵੀ ਪੜ੍ਹਾਉਣਾ ਸਾਰਾ।
ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਓ, ਦੱਸਿਓ। ਜੇ ਕਿਸੇ ਦਾ ਕੋਈ ਰਾਜਸਥਾਨ, ਕਿਸੇ ਦਾ ਜੈਪੁਰ ਵੱਲ ਜਾਂ ਕਿਤੇ ਨੇੜੇ ਤੇੜੇ ਆਉਣ ਦਾ ਸਬੱਬ ਬਣੇ ਤਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਜ਼ਰੂਰ ਕਰਕੇ ਜਾਇਓ। ਵਾਹਿਗੁਰੂ। ਬਹੁਤ ਦੂਰ ਆ ਕੇ, ਪਬਲਿਕ ਪਲੇਸਾਂ ਤੋਂ ਦੂਰ ਆ ਕੇ, ਇੱਕ ਸ਼ਾਂਤ ਜਿਹੀ ਜਗ੍ਹਾ 'ਤੇ ਆ ਕੇ ਗੁਰਦੁਆਰਾ ਸਾਹਿਬ ਬਣਿਆ ਹੋਇਆ। ਤੇ ਜਦੋਂ ਬੰਦਾ ਇੱਥੇ ਐਂਟਰ ਕਰਦਾ ਨਾ, ਇੱਕ ਸੱਚੀਓ ਇੱਕ ਤਰ੍ਹਾਂ ਦੀ ਮਜ਼ਾਕ ਦੀ, ਸੱਚੀਓ ਨਾ ਅੰਦਰ ਬੰਦੇ ਦੇ ਭਾਵਨਾ ਜਾਂ ਸ਼ਾਂਤੀ ਜਿਹੀ ਮਹਿਸੂਸ ਕਰਦਾ ਬੰਦਾ, ਜਦੋਂ ਕਨੈਕਟੀਵਿਟੀ ਆਪਣੀ ਲੋਕਾਂ ਨਾਲ ਟੁੱਟਦੀ ਹੈ। ਇੱਕ ਵਾਰ ਤਾਂ ਇਨਸਾਨ ਦੁਨੀਆਦਾਰੀ ਭੁੱਲ ਜਾਂਦਾ ਸਾਰੀ। ਮਹਾਰਾਜ ਸੱਚਾ ਪਾਤਸ਼ਾਹ ਸਰਬੱਤ ਦਾ ਭਲਾ ਕਰੇ। ਬਾਬਾ ਜੀ ਦੱਸਣ ਦੇ ਅਨੁਸਾਰ ਜੇ ਆਪਾਂ ਕੋਈ ਇੱਥੇ ਆਉਂਦਾ, ਰਹਿਣਾ ਵੀ ਚਾਹੁੰਦਾ ਤਾਂ ਰਹਿ ਵੀ ਸਕਦਾ। ਇੱਥੇ ਕਮਰੇ ਵਾਹਵਾ ਬਣੇ ਹੋਏ ਨੇ, ਇਹ ਸਾਈਡ ਵੀ ਆ ਤੇ ਉਹ ਸਾਈਡ ਵੀ ਆ। ਕਮਰੇ ਨਵੇਂ ਬਣੇ ਹੋਏ ਨੇ, ਬਾਬਾ ਜੀ ਦੇ ਦੱਸਣ ਦੇ ਅਨੁਸਾਰ ਦਿਖ ਵੀ ਰਹੇ ਆ। ਕੰਮ ਹਜੇ ਚੱਲੀ ਜਾਂਦਾ, ਡਿਵੈਲਪਮੈਂਟ ਹੋਈ ਜਾਂਦੀ ਹੈ। ਯਾਨੀ ਕਿ 600 ਸਾਲ ਜਿਹੜਾ 2016 ਦੇ ਵਿੱਚ ਮਨਾਇਆ ਸੀ, ਉਰੇ ਵੀ ਬੜੇ ਧੂਮ ਧਾਮ ਨਾਲ ਮਨਾਇਆ ਗਿਆ ਸੀ ਉਹ। ਵਾਹਿਗੁਰੂ ਸੱਚਾ ਪਾਤਸ਼ਾਹ। ਸਾਡੇ ਵੀਰ ਗੁਰਮੁਖ ਵੀ ਪਹਿਲੀ ਵਾਰ ਆਏ ਆ ਇੱਥੇ, ਪਹਿਲੀ ਵਾਰ ਆਏ ਨਾ? ਹਾਂਜੀ। ਹਾਂ, ਇਹ ਉੱਦਾਂ ਰਾਜਸਥਾਨ ਕਈ ਵਾਰ ਆਇਆ, ਪਰ ਇਸ ਜਗ੍ਹਾ ਦਾ ਇਹਨਾਂ ਨੂੰ ਵੀ ਨਹੀਂ ਸੀ ਪਤਾ ਹੈਗਾ। ਇਹ ਵੀ ਅਸੀਂ ਜਿੱਦਣ ਅਸੀਂ ਰਾਜਸਥਾਨ ਆਉਣਾ ਸੀ ਨਾ, ਉਸ ਤੋਂ ਇੱਕ ਦੋ ਦਿਨ ਪਹਿਲਾਂ ਕੁਦਰਤੀ ਮੈਂ ਆਪਣੀ ਰਿਸ਼ਤੇਦਾਰੀ 'ਚ ਗਿਆ ਸੀ, ਉੱਥੇ ਦੱਸਿਆ ਸੀ, ਕਹਿੰਦੇ ਵੀ ਉੱਥੇ ਇੱਕ ਗੁਰਦੁਆਰਾ ਸਾਹਿਬ ਵੀ ਆ। ਜਦੋਂ ਪਰਮਾਤਮਾ ਨੇ ਬੁਲਾਉਣਾ ਹੁੰਦਾ ਨਾ, ਤਾਂ ਉਹ ਕੋਈ ਨਾ ਕੋਈ ਕੜੀ ਜ਼ਰੂਰ ਜੋੜਦਾ। ਉਹਨਾਂ ਨੇ ਉੱਥੇ ਕੁਦਰਤੀ ਗੱਲ ਕਰੀ, ਅਸੀਂ ਇੱਥੇ ਆਏ, ਇੱਥੇ ਗੱਲ ਕੀਤੀ, ਨੈੱਟ 'ਤੇ ਦੇਖਿਆ ਤਾਂ ਸਿਰਫ 2 ਘੰਟੇ ਦੀ ਵਾਟ 'ਤੇ ਸੀ ਇਹ। ਫਿਰ ਸੋਚਿਆ ਵੀ ਇੱਥੋਂ ਮੁੜਿਆ ਨਹੀਂ ਜਾਣਾ, ਆਪਾਂ ਜ਼ਰੂਰ ਦੇਖ ਕੇ ਆਉਣਾ ਇੱਕ ਵਾਰ। ਆਹ ਇੱਥੇ ਭਗਤ ਧੰਨਾ ਜੀ ਦਾ ਪੂਰਾ ਡਿਟੇਲ ਦੇ ਵਿੱਚ ਇਤਿਹਾਸ ਦੱਸਿਆ ਹੋਇਆ ਹੈ। ਤੁਸੀਂ ਸਕਰੀਨਸ਼ਾਟ ਲੈ ਕੇ ਵੀ ਇਹ ਸਾਰਾ ਇਤਿਹਾਸ ਪੜ੍ਹ ਸਕਦੇ ਹੋ। ਜਾਣੀ ਕਿ ਸੰਗਤ ਬਹੁਤ ਘੱਟ ਆਉਂਦੀ ਹੈ ਇੱਥੇ, ਜਦੋਂ ਕੋਈ ਪ੍ਰੋਗਰਾਮ ਹੁੰਦਾ ਹੈ ਤਾਂ ਸੰਗਤ ਉਦੋਂ ਹੀ ਆਉਂਦੀ ਹੈ। ਜ਼ਿਆਦਾਤਰ ਕਹਿੰਦੇ ਉਹਨਾਂ ਟਾਈਮਾਂ ਦੇ ਵਿੱਚ ਇੱਥੇ ਮੱਝਾਂ ਚਰਾਈਆਂ ਜਾਂਦੀਆਂ, ਗਾਵਾਂ ਚਰਾਈਆਂ ਜਾਂਦੀਆਂ ਤੀਆਂ, ਤੇ ਉਹ ਚੀਜ਼ਾਂ ਅੱਜ ਵੀ ਹੈਗੀਆਂ ਨੇ ਇੱਥੇ। ਲਓ ਜੀ, ਇਹ ਉਹ ਪਵਿੱਤਰ ਖੂਹ ਹੈ ਜਿੱਥੇ ਪਰਮਾਤਮਾ ਨੇ ਆਪ ਪਾਣੀ ਗੇੜ ਕੇ ਭਗਤ ਧੰਨਾ ਜੀ ਦੇ ਖੇਤਾਂ ਨੂੰ ਪਾਣੀ ਲਾਇਆ ਸੀ ਤੇ ਉਹਨਾਂ ਨੂੰ ਪਿਲਾਇਆ ਸੀ। ਉਹਨਾਂ ਤੋਂ ਜਾਣੀ ਕਿ ਪਰਮਾਤਮਾ ਕਹਿੰਦੇ ਇੰਨੇ ਜ਼ਿਆਦਾ ਖੁਸ਼ ਹੋਏ ਉਹਨਾਂ ਦੀ ਭਗਤੀ ਤੋਂ। ਮੈਂ ਤੁਹਾਨੂੰ ਦਿਖਾਉਣਾ ਖੋਲ੍ਹ ਕੇ ਵੀ। ਇਹ ਵਾਲਾ ਉਹ ਪਵਿੱਤਰ ਖੂਹ ਹੈ ਜੀ, ਇਸ ਦੇ ਵਿੱਚ ਅੱਜ ਵੀ ਪਾਣੀ ਖੜ੍ਹਾ, ਦੇਖੋ। ਮਹਾਰਾਜ ਸੱਚਾ ਪਾਤਸ਼ਾਹ, ਧੰਨ ਤੇਰੀ ਸਿੱਖੀ। ਓ ਵਾਹਿਗੁਰੂ। ਲਓ ਜੀ, ਇਹ ਉਹ ਪਵਿੱਤਰ ਖੂਹ ਦੇਖੋ ਜੀ।
ਇਹ ਜੀ, ਜਾਣੀ ਕਿ ਉਹ ਸਾਈਡ ਮੈਂ ਹੁਣ ਪੜ੍ਹਿਆ, ਉਹ ਲਿਖਿਆ ਹੋਇਆ ਹੈ, ਸ਼੍ਰੀ ਧੰਨਾ ਭਗਤ ਜੀ ਕਾ ਪ੍ਰਮੁੱਖ ਮੰਦਿਰ। ਉਹ ਸਾਈਡ ਹੈ ਜਿਹੜਾ ਮੇਨ, ਉਹਨੂੰ ਉਹਦੇ ਨਾਲ ਜੋੜਿਆ ਜਾਂਦਾ, ਪ੍ਰਮੁੱਖ ਮੰਦਿਰ ਕਹਿੰਦੇ ਉਹ ਸਾਈਡ ਹੈ। ਜਾਣੀ ਕਿ ਕਹਿੰਦੇ ਵੀ ਉਹਨਾਂ ਟਾਈਮਾਂ ਦੇ ਵਿੱਚ ਇੱਥੇ ਖੇਤੀਬਾੜੀ ਕਰਦੇ ਸੀ ਭਗਤ ਧੰਨਾ ਜੀ। ਬਹੁਤ ਹੀ ਭੋਲੇ ਸੁਭਾਅ ਦੀ ਬਿਰਤੀ ਸੀ ਉਹਨਾਂ ਦੀ, ਬਹੁਤ ਹਸਮੁਖ ਸੀ। ਇੰਨਾ ਜੀ ਸਾਡਾ ਨਾ ਜੈਪੁਰ ਨਹੀਂ ਲੱਗਿਆ ਹੈਗਾ, ਜਿੰਨਾ ਦਿਲ ਸਾਡਾ ਇਸ ਜਗ੍ਹਾ 'ਤੇ ਆ ਕੇ ਲੱਗਿਆ। ਬਹੁਤ ਜ਼ਿਆਦਾ ਦਿਲ ਲੱਗਦਾ, ਬਹੁਤ ਸ਼ਾਂਤ ਏਰੀਆ, ਆਲੇ ਦੁਆਲੇ ਕੁਛ ਵੀ ਨਹੀਂ ਹੈ, ਕੋਈ ਬਿਲਡਿੰਗ ਨਹੀਂ, ਕੋਈ ਗੱਡੀ ਨਹੀਂ, ਕੋਈ ਰੋਡ ਨਹੀਂ ਲੰਘਦਾ, ਬਿਲਕੁਲ ਸੁੰਨਮਸਾਨ ਹੈ। ਤੇ ਚਿੜੀਆਂ ਦੀ ਚਹਿ ਚਹਿ ਸੁਣਦੀ ਹੈ ਇੱਥੇ ਤੇ ਬਹੁਤ ਜ਼ਿਆਦਾ ਵਧੀਆ ਲੱਗਦਾ। ਹੁਣ ਚੱਲਦੇ ਆਪਾਂ ਅੰਦਰ ਲੰਗਰ ਹਾਲ ਵੱਲ ਤੇ ਪ੍ਰਸ਼ਾਦਾ ਛਕਦੇ ਹਾਂ ਜਾ ਕੇ। आप कहाँ से हैं भैया? कहाँ से हैं आप? कौन सा गाँव है? हैं? गोवा? ਦੱਸਿਆ ਨਹੀਂ ਯਾਰ ਸਵਾਰ ਕੇ ਚੰਗੀ ਤਰ੍ਹਾਂ। ये भी यहाँ पे माथा टेकने आए भाई साहब स्पेशली, इनकी फैमिली भी है जहाँ पे, इन्होंने भी कह रहे हैं हमें भी जरूर लेना। क्या नाम है आपका?
शिव।
शिव, कहाँ से आए आप?
हम यहाँ राजस्थान के हैं, टोंक से ही आए अभी तो।
टोंक से आए आप?
हाँ, हाँ, हाँ।
ठीक है जी।
हेलो।
हेलो सर जी, हेलो माता जी, सत श्री अकाल जी। इनकी फैमिली सारी। ठीक है, धन्यवाद भाई, बहुत अच्छा लगा आपको मिलके।
हमें भी अच्छा लगा आपसे मिलके।
ਲੰਗਰ ਛਕ ਰਹੇ ਹਾਂ ਜੀ ਹੁਣ ਆਪਾਂ। ਵਾਹਿਗੁਰੂ ਸੱਚਾ ਪਾਤਸ਼ਾਹ। ਓ ਵਾਹਿਗੁਰੂ। ਇਹ ਲੰਗਰ ਹਾਲ ਹੈ ਜੀ ਇੱਧਰ ਸਾਈਡ, ਇਸ ਦੇ ਓਪੋਜ਼ਿਟ ਸਾਈਡ ਹੈ, ਇਹ ਕਮਰੇ ਬਣੇ ਹੋਏ ਰਹਿਣ ਵਾਸਤੇ। ਉਹ ਹੈ ਜੀ ਭਗਤ ਧੰਨਾ ਜੀ ਦੀ ਫੋਟੋ ਸਾਹਮਣੇ, ਇੱਧਰ ਵੀ ਲੱਗੀ ਹੋਈ ਹੈ। ਬਾਕੀ ਤੁਹਾਨੂੰ ਇੱਥੇ ਪਿੱਛੇ ਲਾਇਬ੍ਰੇਰੀ ਹੈ ਸ਼ਾਇਦ, ਉਹ ਵੀ ਦਿਖਾ ਕੇ ਲੈ ਕੇ ਆਉਂਦੇ ਹਾਂ। ਜਿਹੜੀ ਤੁਸੀਂ ਉਹ ਦੇਖ ਰਹੇ ਹੋ ਰੈੱਡ ਕਲਰ ਦੀ ਬਿਲਡਿੰਗ, ਉਹਦੇ ਵਿੱਚ ਕਹਿੰਦੇ ਬਹੁਤ ਇਤਿਹਾਸ ਪਿਆ, ਫੋਟੋਆਂ ਵਗੈਰਾ ਪਈਆਂ ਨੇ ਭਗਤ ਧੰਨਾ ਜੀ ਦੀਆਂ। ਹੁਣ ਦੇਖਦੇ ਹਾਂ ਜੇ ਇੱਥੋਂ ਚਾਬੀ ਮਿਲ ਜਾਵੇ ਤਾਂ ਆਪਾਂ ਉਹ ਦੇਖ ਕੇ ਆਉਂਦੇ ਬਾਅਦ ਚ ਵਿੱਚ। ਤੇ ਇੱਧਰ ਫਿਲਹਾਲ ਇੱਥੇ ਜਿੱਥੇ ਲੰਗਰ ਤਿਆਰ ਹੁੰਦਾ, ਆਪਾਂ ਉਸ ਜਗ੍ਹਾ 'ਤੇ ਖੜ੍ਹੇ ਹਾਂ। ਇੱਧਰਲੀ ਸਾਈਡ ਬਰਤਨ ਭਾਂਡੇ ਭੂੰਡੇ ਮਾਂਜੇ ਜਾਂਦੇ ਆ ਤੇ ਆਹ ਸਾਈਡ ਲੰਗਰ ਤਿਆਰ ਕਰਿਆ ਜਾਂਦਾ ਜਦੋਂ ਕੋਈ ਇਵੈਂਟ ਹੁੰਦਾ ਇੱਥੇ। ਵੈਸੇ ਲੰਗਰ ਤਾਂ ਰੋਜ਼ ਤਿਆਰ ਹੁੰਦਾ ਇੱਥੇ, 24 ਘੰਟੇ, ਜਦੋਂ ਮਰਜ਼ੀ ਆ ਜਾਓ। ਇੱਧਰ ਸੇਵਾਦਾਰ ਨੇ ਆਪਣੇ ਵੀਰ ਜੀ। ਬਾਬਾ ਜੀ, ਕਿਹੜੀ ਜਗ੍ਹਾ ਤੋਂ ਪੰਜਾਬ ਤੁਸੀਂ?
ਪੰਜਾਬ ਤੋਂ ਹੀ ਹਾਂ ਜੀ।
ਇੱਥੋਂ ਹੀ ਆ?
ਅਸੀਂ ਅਲਵਰ ਤੋਂ ਹੈਗੇ ਹਾਂ।
ਅੱਛਾ ਜੀ।
ਅਲਵਰ ਤੋਂ।
ਅਲਵਰ ਤੋਂ, ਠੀਕ ਹੈ ਜੀ।
ਹਾਂਜੀ, ਬਾਕੀ ਵੈਸੇ ਦਿੱਲੀ ਕੰਮ ਕਰਦੇ ਹਾਂ।
ਠੀਕ ਹੈ ਜੀ, ਠੀਕ ਹੈ।
ਇੱਥੇ ਸੇਵਾ ਵਾਸਤੇ ਆਏ ਹਾਂ।
ਠੀਕ ਹੈ ਜੀ, ਬਹੁਤ ਵਧੀਆ।
ਆਪਣੇ ਵੀਰ ਜੀ ਇੱਥੇ ਹੈਗੇ ਨੇ ਸੇਵਾ।
ਸੇਵਾਦਾਰ ਕਰਦੇ, ਠੀਕ ਹੈ ਜੀ।
ਸਹੀ। ਇੱਥੇ ਦੇ ਰਹਿਣ ਵਾਲੇ।
ਇੱਥੇ ਹੀ ਰਹਿਣ ਵਾਲੇ, ਠੀਕ ਹੈ ਜੀ।
ਔਰ ਇਹਨਾਂ ਦਾ ਪੂਰਾ ਯੋਗਦਾਨ ਹੈ ਇੱਥੇ ਕੰਮ ਕਰਨ 'ਚ।
ਠੀਕ ਹੈ ਜੀ।
ਪੂਰੀ ਸੇਵਾ ਇਹੀ ਨਿਭਾਉਂਦੇ ਨੇ, ਸਾਰਾ ਕੁਝ। ਅੱਛਾ। ਪੂਰਾ ਸਿਸਟਮ ਦਾ ਦਾਰੋਮਦਾਰ ਬਾਬਾ ਜੀ ਦੇ ਨਾਲ ਹੀ ਹੈ।
ਠੀਕ ਹੈ ਜੀ।
ਬਹੁਤ ਵਧੀਆ ਲੱਗਿਆ ਜੀ।
ਤੇ ਭਾਈ ਸਾਹਿਬ, ਭਾਈ ਮਹਿੰਗਾ ਸਿੰਘ ਜੀ ਨਾਮ ਹੈ ਇਹਨਾਂ ਦਾ।
ਭਾਈ ਸਾਹਿਬ, ਭਾਈ ਮਹਿੰਗਾ ਸਿੰਘ ਜੀ, ਠੀਕ ਹੈ ਜੀ।
ਜੋ ਵੀ ਕਦੋਂ ਕੋਈ ਆਏ ਇੱਥੇ ਤੇ ਇਹਨਾਂ ਨਾਲ
ਹਾਂਜੀ, ਯਾਤਰੀ, ਹਾਂਜੀ। ਇਹਨਾਂ ਨਾਲ ਕੰਟੈਕਟ ਕਰੇ। ਠੀਕ ਹੈ ਜੀ, ਠੀਕ ਹੈ ਜੀ। ਕੋਈ ਫੋਨ ਨੰਬਰ ਹੈ ਜੀ ਇੱਥੇ ਦਾ?
ਫੋਨ ਨੰਬਰ ਹੈਗਾ, ਦੱਸੋ।
ਬਾਬਾ ਜੀ, ਬੋਲਿਓ ਫੋਨ ਨੰਬਰ। ਬੋਲਿਓ ਜੀ। 76 65 98 97 3926। ਠੀਕ ਹੈ, ਠੀਕ ਹੈ ਜੀ, ਓਕੇ। ਲਈ ਜਿਹੜਾ ਵੀਰ ਜੀ ਆਪਾਂ ਨੂੰ ਪਹਿਲਾਂ ਮਿਲੇ ਸੀ, ਉਹ ਬਹੁਤ ਹੀ ਤਕੜੇ ਕਲਾਕਾਰ ਆ, ਪੇਂਟਰ ਨੇ। ਉਹ ਪੇਂਟਿੰਗ ਤਿਆਰ ਕਰ ਰਹੇ ਆ ਇੱਥੇ। ਸਹੀ ਹੈ ਵੀਰ ਜੀ, ਗੁੱਡ ਜੌਬ।
Thank you.
ਤੇ ਹੁਣ ਚੱਲੇ ਆਪਾਂ ਉਹ ਦੇਖਣ ਜਿਹੜਾ ਆਪਾਂ ਪਹਿਲਾਂ ਕਿਹਾ ਸੀ, ਭਗਤ ਧੰਨਾ ਜੀ ਦੀ ਹਿਸਟਰੀ ਪਈ ਜਿੱਥੇ। ਚੱਲੇ ਆਪਾਂ ਮਿਊਜ਼ੀਅਮ ਤੇ, ਉਹ ਜਿਹੜਾ ਸਾਹਮਣੇ ਜਿਹਨੇ ਗੁਰਦੁਆਰੇ ਦੇ ਬਿਲਕੁਲ ਲਾਗੇ ਆ, 200 ਮੀਟਰ ਦੀ ਦੂਰੀ ਤੇ ਹੋਣਾ ਤਕਰੀਬਨ ਲਗਭਗ। ਤੇ ਬਾਰਿਸ਼ ਵੀ ਤਿਆਰ ਹੋ ਗਈ, ਆ ਗਈ ਪੂਰੀ ਐਨ, ਮੌਸਮ ਇੱਕਦਮ ਠੰਡਾ ਹੋ ਗਿਆ ਇੱਥੇ। ਤੇ ਪੂਰੀ ਬਾਰਿਸ਼ ਆ ਚੁੱਕੀ ਹੈ ਇਸ ਟਾਈਮ। ਅਸੀਂ ਐਂ ਲੱਗਦਾ ਜੀ ਕਿ ਪਤਾ ਨਹੀਂ ਵੱਖਰੀ ਦੁਨੀਆ 'ਚ ਆ ਗਏ ਹੁੰਦੇ ਅੱਜ ਯਾਰ। ਬਾਕੀ ਬਹੁਤ ਸ਼ਾਂਤੀ ਮਿਲੀ ਮਨ ਨੂੰ, ਬਹੁਤ ਵਧੀਆ ਲੱਗਿਆ ਇੱਥੇ ਆ ਕੇ। ਤੇ ਇੱਥੇ ਕੋਈ ਲੇਡੀਜ਼ ਮੱਝਾਂ ਚਰਾ ਰਹੀਆਂ ਨੇ, ਉਹ ਵੀ ਦਿਖਾ ਦਿੰਦੇ। ਇਹ ਸਾਈਡ ਮੱਝਾਂ ਚਰਾ ਰਹੇ ਆ ਮਾਤਾਵਾਂ। हाँ, नमस्ते। नमस्ते। हम पंजाब से आए हैं। आप कहाँ से हैं?
बड़ी धुआं।
हाँ।
धुआं कलां।
धुआं कलां, धुआं कलां की है भैया, ਠੀਕ ਹੈ, ਠੀਕ ਹੈ। ਜਿੱਥੇ ਦੇ ਭਗਤ ਧੰਨਾ ਜੀ ਹੋਏ ਆ, ਉੱਥੇ ਦੇ ਹੀ ਨੇ ਇਹ। ਬਾਰਿਸ਼ ਆ ਗਈ ਵਾਹਵਾ ਤੇਜ਼ ਯਾਰ। ਨਮਸਤੇ। ਲੋਕ ਯਾਰ ਬਹੁਤ ਚੰਗੇ ਆ, ਮਿਲਣਸਾਰ ਆ। ਦੂਰ ਦੂਰ ਤੱਕ ਕੁਛ ਨਹੀਂ ਹੈਗਾ, ਜਿੱਥੇ ਵੀ ਨਿਗਾਹ ਮਾਰੂੰਗਾ ਨਾ, ਕੁਛ ਨਹੀਂ ਦੂਰ ਦੂਰ। ਇਹ ਬਣਾਇਆ ਹੋਇਆ ਬਾਈ ਭਗਤ ਧੰਨਾ ਜੀ ਦਾ ਮਿਊਜ਼ੀਅਮ, ਜਿੱਦਾਂ ਤੁਹਾਨੂੰ ਪਹਿਲਾਂ ਦੱਸਿਆ। ਉਹ ਮੋਟਰਸਾਈਕਲ ਤੇ ਆਏ ਬਾਈ ਪਹਿਲਾਂ, ਉਹਨਾਂ ਨੇ ਆ ਕੇ ਖੋਲ੍ਹਤਾ ਸਾਡੀ ਇੱਕ ਰਿਕੁਐਸਟ ਤੇ। ਪਹਿਲਾਂ ਹੀ ਫਿਲਹਾਲ ਬੰਦ ਪਿਆ ਸੀ। ਤੇ ਐਸੇ ਕੁਝ ਲੋਕ ਮੈਸਾਂ ਚਰਾ ਰਹੇ ਆ, ਕੁਝ ਮੱਝਾਂ ਤੇ ਕੁਝ ਗਾਵਾਂ। ਉਹ ਵਾਹਿਗੁਰੂ। ਲਓ ਜੀ, ਇਹ ਸਾਹਮਣੇ ਹੈਗਾ ਜੀ ਭਗਤ ਧੰਨਾ ਜੀ ਦਾ ਸਟੈਚੂ ਬਣਾਇਆ ਹੋਇਆ, ਬੁੱਤ। ਤੇ ਕੁਝ ਲੋਕ ਮੀਂਹ ਕਰਕੇ, ਮੀਂਹ ਆ ਗਿਆ ਨਾ, ਇਹਦੇ ਥੱਲੇ ਆ ਕੇ ਬਹਿ ਗਏ ਆ ਤੇ ਬਾਰਿਸ਼ ਨਹੀਂ ਲੱਗਦੀ। नमस्ते बाबा जी। हाँ। कैसे हो?
हाँ बाबा।
कैसे हो? ठीक हो? ठीक है, ठीक है। ਇਹ ਹੈ ਜੀ ਭਗਤ ਧੰਨਾ ਜੀ ਦਾ ਬੁੱਤ। पूरा खाली ਪਿਆ ये एरिया।
हाँ।
कौन सा गाँव आपका?
ये धुआं।
धुआं कलां ही आपका भी?
हाँ।
ਠੀਕ ਹੈ। ਲੋ ਜੀ, ਮੱਝਾਂ ਚਰਾਉਣ ਆਏ ਵੇ ਇੱਥੇ।
हाँ।
ਤੇ ਉਹ ਸਾਹਮਣੇ ਗੁਰੂ ਘਰ ਹੈ ਜਿੱਥੋਂ ਆਪਾਂ ਆਏ ਹਾਂ ਹੁਣ ਇੱਥੇ। ਆ ਇੱਧਰ ਰੋਡ ਆ ਰਿਹਾ ਛੋਟਾ ਜਿਹਾ, ਉੱਥੇ ਆ ਕੇ ਫਿਰ ਆਹ ਬਣਾਇਆ ਹੋਇਆ, ਯਾਨੀ ਕਿ ਲਾਗੇ ਆ, ਬਾਹਲੀ ਦੂਰੀ ਨਹੀਂ ਹੈਗੀ, ਲਾਗੇ ਹੀ ਆ।
ਚਲੋ ਬਈ, ਓ ਵਾਹਿਗੁਰੂ। ਲੋ ਜੀ, Dhunwa kalan ਤੇ ਟੌਂਕ ਜ਼ਿਲ੍ਹਾ ਪੈਂਦਾ ਇਹਨੂੰ, Dhunwa kalan ਨੂੰ। ਟੌਂਕ ਤੋਂ ਤਕਰੀਬਨ 35 ਕਿਲੋਮੀਟਰ ਦੂਰੀ ਤੇ ਜਗ੍ਹਾ ਬਣੀ ਹੋਈ ਆ। ਜੇ ਆਪਾਂ ਗੂਗਲ ਤੇ ਭਰੋਂਗੇ ਨਾ ਭਗਤ ਧੰਨਾ ਜੀ, ਤੇ Dhunwa kalan ਭਰ ਲਿਓ ਤੁਸੀਂ, Dhunwa kalan ਭਰ ਕੇ ਫਿਰ ਇੱਥੇ ਆ ਜਾਊਂਗੇ ਆਪਾਂ। Dhunwa kalan ਮੈਂ ਤੁਹਾਨੂੰ ਨਾਲ ਮੈਂਸ਼ਨ ਵੀ ਕਰ ਦੂੰਗਾ, ਸਪੈਲਿੰਗ ਵੀ। ਤੇ ਹੁਣ ਆਪਾਂ ਚੱਲਦੇ ਹਾਂ ਅੰਦਰ, ਮਿਊਜ਼ੀਅਮ ਦੇਖਦੇ ਹਾਂ। ਓ ਵਾਹਿਗੁਰੂ। ਇੱਥੇ ਸਾਰੀ ਹਿਸਟਰੀ ਦੱਸੀ ਹੋਈ ਆ। ਲੋ ਜੀ, ਇੱਦਾਂ ਲੋਕ ਇੱਥੇ ਮੱਝਾਂ ਮੁੱਝਾਂ ਚਰਾਈ ਜਾਂਦੇ ਆ। ਇੱਦਾਂ ਲੱਗਦਾ ਪਤਾ ਨਹੀਂ ਕਿੱਥੇ ਆ ਗਏ ਹੁੰਦੇ ਆ। ਵਾਹ ਯਾਰ, ਜਦੋਂ ਆਪਾਂ ਟਰੈਵਲਿੰਗ ਕਰਦੇ ਨਾ, ਤਾਂ ਬਹੁਤ ਕੁਝ ਦੇਖਣ ਨੂੰ ਮਿਲਦਾ, ਬਹੁਤ ਕੁਝ ਸਿੱਖਣ ਨੂੰ ਮਿਲਦਾ ਯਾਰ। ਕਮਾਲ ਦੀ ਗੱਲਬਾਤ ਆ, ਐਕਸੀਲੈਂਟ। ਜਦੋਂ ਆਪਾਂ ਇੱਕ ਵਾਰ ਘਰ ਤੋਂ ਨਿਕਲਦੇ ਤਾਂ ਗਾਹਾਂ ਤੇ ਗਾਹਾਂ ਕੜੀਆਂ ਜੁੜੀ ਜਾਂਦੀਆਂ ਤੇ ਗਾਹਾਂ ਤੇ ਗਾਹਾਂ ਕੁਝ ਦੇਖਣ ਨੂੰ ਮਿਲੀ ਜਾਂਦਾ, ਨਵਾਂ ਐਕਸਪੀਰੀਅੰਸ ਹੋਈ ਜਾਂਦਾ। ਟਰੈਵਲਿੰਗ ਜ਼ਰੂਰ ਕਰਨੀ ਚਾਹੀਦੀ ਹੈ ਮੇਰੇ ਰਿਕਾਰਡਿੰਗ। ਤੇ ਸਾਹਮਣੇ ਆਪਣੀ ਗੱਡੀ ਖੜ੍ਹੀ ਹੈ, ਚੱਲਦੇ ਹਾਂ।
ਠੀਕ ਹੈ, ਠੀਕ ਹੈ। ਇਹਨਾਂ ਨੂੰ ਵਿਚਾਰਿਆਂ ਨੂੰ ਥੋੜ੍ਹਾ ਸਮਾਨ ਦਿੱਤਾ ਸੀ, ਬਹੁਤ ਖੁਸ਼ ਹੋਏ ਕਹਿੰਦੇ। ਚਲੋ, ਚੱਲੀਏ ਜੀ। ਚੱਲਦਾ ਨਹੀਂ ਹੈ। ਆ ਗਿਆ, ਆ ਗਿਆ। ਲੋ ਜੀ, ਆਹ ਮੱਝਾਂ ਜਾਂਦੀਆਂ। ਮੱਝਾਂ ਦਾ ਰੇਟ ਪੁੱਛਿਆ ਬਾਈ ਅਸੀਂ ਇੱਥੇ, 50-60 ਹਜ਼ਾਰ ਰੁਪਈਆ ਇੱਕ ਮੱਝ ਦਾ, ਦੁੱਧ ਵਾਲੀ ਦਾ। ਜੇ ਕਿਸੇ ਨੇ ਬਿਜ਼ਨਸ ਕਰਨਾ ਬਈ, ਇੱਧਰੋਂ ਮੱਝਾਂ ਲੈ ਆ ਕੇ ਪੰਜਾਬ 'ਚ ਵੇਚ ਸਕਦੇ ਆਪਾਂ। ਲੋ ਜੀ, ਹੁਣ ਆਪਾਂ ਗੁਰਦੁਆਰਾ ਸਾਹਿਬ ਤੋਂ ਨਿਕਲੇ ਆਂ। ਹੁਣ ਆਪਾਂ ਨੇ ਵਾਪਸ ਪਾ ਤੇ ਚਾਲੇ ਵਾਪਸੀ ਦੇ। ਪਹਿਲਾਂ ਸਾਡੀ ਸਲਾਹ ਸੀ ਇੱਥੇ ਰੁਕਣ ਦੀ, ਫਿਰ ਬਾਈ ਨੂੰ ਵੀ ਥੋੜ੍ਹੀ ਜਿਹੀ ਪ੍ਰੋਬਲਮ ਹੈ, ਕਹਿੰਦਾ ਮੈਂ ਜਾਣਾ ਛੇਤੀ ਘਰੇ, ਤੇ ਥੋੜ੍ਹਾ ਜਸਪ੍ਰੀਤ ਵੀ ਠੀਕ ਨਹੀਂ ਹੈਗਾ, ਇਸ ਕਰਕੇ ਹੁਣ ਆਪਣੇ ਵਾਪਸੀ ਦੇ ਚਾਲੇ ਪਾਤੇ ਆ। ਤੇ ਇਸ ਟਾਈਮ ਆਪਾਂ Dhunwa kalan ਦੇ ਪਿੰਡ ਵਿੱਚ ਹੀ ਲੰਘ ਰਹੇ ਹਾਂ ਇੱਧਰੋਂ। ਬਹੁਤ ਸੋਹਣੀ ਥਾਂ ਤੀ ਯਾਰ, ਜੇ ਕਦੇ ਕੋਈ ਰਾਜਸਥਾਨ ਆਇਆ ਤਾਂ ਆਹ ਜਗ੍ਹਾ ਮਿਸ ਨਾ ਕਰਿਓ, ਜ਼ਰੂਰ ਆ ਕੇ ਜਾਇਓ ਇੱਥੇ। ਲੰਗਰ ਪਾਣੀ ਦਾ, ਰਹਿਣ ਸਹਿਣ ਦਾ ਪੂਰਾ ਪ੍ਰਬੰਧ ਹੈ ਇੱਥੇ। ਮੇਨ ਰੋਡ ਤੇ ਚੜ੍ਹ ਚੁੱਕੇ ਹਾਂ ਆਪਾਂ। ਆਪਾਂ ਨੂੰ ਵਾਪਸ ਜਾਣ ਵਾਸਤੇ ਤਕਰੀਬਨ 10 ਘੰਟੇ ਲੱਗ ਜਾਣੇ, 10, 10.5 ਘੰਟੇ। ਹੌਲੀ ਹੌਲੀ ਜਾ ਰਹੇ ਹਾਂ, ਮੌਸਮ ਵੀ ਖਰਾਬ ਹੋ ਗਿਆ ਤੇ ਮੀਂਹ ਪਈ ਜਾਂਦਾ ਮਾੜਾ ਮੋਟਾ। ਹੁਣ ਆਪਾਂ ਜਿੱਧਰੋਂ ਆਏ ਆ ਜੈਪੁਰ ਨੂੰ, ਹੁਣ ਜੈਪੁਰ ਇੱਕ ਵਾਰ ਆਪਾਂ ਨੂੰ ਹੋਰ ਕ੍ਰਾਸ ਕਰਨਾ ਪੈਣਾ। ਤਿਰੰਗਾ ਦੇਖ, JCB ਕਰਕੇ ਨਾ ਇੱਧਰ ਨੂੰ ਫੇਰ ਲਾਇਆ ਹੋਇਆ। ਦੇਖ ਲੈ, ਕਮਾਲ ਏ ਕਰੀ ਵੀ ਹੈ। ਨਹੀਂ, ਬਹੁਤ ਬੰਦੇ ਸ਼ਰਧਾ ਇੱਧਰ ਯਾਰ, 15 ਅਗਸਤ ਲਈ ਇੰਡੀਪੈਂਡੈਂਸ ਡੇ ਮਨਾ ਰਹੇ ਪੂਰੀ ਸ਼ਰਧਾ ਨਾਲ ਪੂਰਾ। ਭੀੜ ਵੀ ਤਾਂ ਹੀ ਆ ਉਰੇ। ਲੋ ਜੀ, ਇੱਕ ਪੰਪ ਤੇ ਰੁਕੇ ਹੋਏ ਹਾਂ ਅਸੀਂ ਇੱਥੇ, ਇੰਡੀਅਨ ਆਇਲ ਵਾਲੇ ਦੇ। ਸ਼ਾਮ ਦੇ 6:30 ਹੋ ਚੁੱਕੇ ਆ, ਅਜੇ 6.5 ਘੰਟੇ ਦਾ ਸਫ਼ਰ ਹੋਰ ਪਿਆ। ਲੋ ਜੀ, ਰਾਤ ਦੇ ਤਕਰੀਬਨ 8:30 ਹੋ ਗਏ ਤੇ ਆਪਾਂ ਰੁਕੇ ਹੋਏ ਹਾਂ ਇੱਥੇ ਇੱਕ ਢਾਬੇ ਦੇ ਉੱਤੇ, ਹਾਈਵੇ ਕਿੰਗ ਤੇ। ਇੱਥੇ ਆਲੇ ਦੁਆਲੇ ਦੁਕਾਨਾਂ ਵੀ ਵਾਹਵਾ ਬਣੀਆਂ ਹੋਈਆਂ ਨੇ। ਲੋ ਜੀ, ਪਾਰਕ ਵਗੈਰਾ ਵੀ ਪੂਰਾ ਵਧੀਆ ਬਣਾਇਆ ਹੋਇਆ ਹੈ ਨਾ, ਫੋਟੋਆਂ ਵਗੈਰਾ ਖਿੱਚਣ ਨੂੰ। ਇਹ ਹੈਗਾ ਹਾਈਵੇ ਕਿੰਗ। 15 ਅਗਸਤ ਕਰਕੇ ਇਹਨਾਂ ਨੇ ਬੁਲਬੁਲੇ ਵਗੈਰਾ ਕਾਫੀ ਲਾਏ ਹੋਏ ਆ। ਤੇ ਇੱਧਰ ਕਿਸੇ ਦਾ ਜਨਮ ਦਿਨ ਮਨਾ ਰਹੇ ਆ ਇਹ। ਜੀ, ਰਾਤ ਦਾ ਟਾਈਮ ਹੈ, ਆਪਾਂ ਨੇ ਮੰਗਾਈ ਹੈ ਬਿਰਿਆਨੀ ਵੈਜ, ਇਹ ਵੈਜੀਟੇਰੀਅਨ ਬਿਰਿਆਨੀ ਆ। ਪਹਿਲੀ ਵਾਰ ਟਰਾਈ ਕਰਨ ਲੱਗੇ ਹਾਂ ਅਸੀਂ ਐਤਕੀ ਇਹ, ਕਿਉਂਕਿ ਸ਼ਾਮ ਦਾ ਟਾਈਮ ਹੈ, ਹੁਣ ਹਲਕਾ ਫੁਲਕਾ ਹੀ ਖਾਣਾ। ਉੱਧਰ ਵੀ ਚੌਲੇ ਮੰਗਾਏ ਸਾਰਿਆਂ ਨੇ, ਅਸੀਂ ਚੌਲ ਖਾ ਕੇ ਫਿਰ ਚੱਲਦੇ ਹਾਂ। ਉਹ ਜੀ ਨੇ ਰਬੜੀ ਟੇਸਟ ਕਰੀ ਤੀ, ਬਹੁਤ ਸਵਾਦ ਆ।
ਦੋ, ਪਹਿਲਾਂ ਮੈਂ ਇੱਕ ਕੌਲੀ ਮੰਗਾਈ, ਫਿਰ ਇੱਕ ਹੋਰ ਮੰਗਾਈ, ਦੋ ਕੌਲੀਆਂ ਮੰਗਾਈਆਂ। ਤੇ ਉੱਪਰ ਨੂੰ ਆਹ ਖਾ ਰਹੇ ਆ। ਆਹ ਤਾਂ ਹੀ ਛੱਡਦੇ ਨਹੀਂ ਕਿਤੇ, ਇਹ ਤਾਂ ਵਧੀਆ ਚੀਜ਼ ਆ। ਹੁਣ ਆਹ ਖਾ ਕੇ ਚੱਲਦੇ ਆ ਬਾਹਰ ਨੂੰ। ਲੋ ਜੀ, ਰੋਟੀ ਪਾਣੀ ਖਾ ਲਿਆ, ਹੁਣ ਦੁਬਾਰੇ ਫੇਰ ਗੱਡੀ ਖਿੱਚਦੇ ਆਂ ਗਾਹਾਂ ਨੂੰ। ਸਫ਼ਰ ਬਹੁਤ ਲੰਬਾ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ, ਤੇ ਹੁਣ ਚੱਲਦੇ ਆ ਅੱਗੇ ਨੂੰ। ਲੋ ਵੀ ਮਿੱਤਰੋ, ਪਹੁੰਚ ਚੁੱਕੇ ਆਪਾਂ ਪਿੰਡ ਆਪਣੇ ਘਰੇ। 4:30 ਹੋ ਗਏ ਸਵੇਰ ਦੇ, 3:15 ਤੁਰੇ ਸੀ, ਸਵੇਰ ਦੇ 4:30 ਪਹੁੰਚੇ ਆ। ਰਾਹ ਦੇ ਵਿੱਚ ਸਟਾਪ ਕਰੇ ਦੋ ਤਿੰਨ।